ਮਾੜੇ ਦਿਲ ਵਾਲੇ ਨਾ ਦੇਖਿਓ, ਲਿਫਟ ਰੋਕਣ ਵੇਲੇ ਵੱਢ ਗਿਆ ਵਿਅਕਤੀ ਦਾ ਹੱਥ। ਸੋ ਕੀ ਹੈ ਪੂਰਾ ਮਾਮਲਾ, ਦੱਸਾਂਗੇ ਤੁਹਾਨੂੰ ਇਸ ਵੀਡੀਓ ਵਿੱਚ, ਕਿਉਂ ਵੱਢਿਆ ਵਿਅਕਤੀ ਦਾ ਹੱਥ ਅਤੇ ਕਿਵੇਂ ਹੋਈ ਅਣਗਹਿਲੀ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੱਸ ਦਈਏ ਕਿ ਅੱਜ ਦਾ ਸੰਸਾਰ ਟੈਕਨੋਲੋਜੀ ਦੇ ਸਹਾਰੇ ਚੱਲ ਰਿਹਾ ਹੈ। ਹੁਣ ਰੋਬੋਟ ਕੰਪਨੀਆਂ ਵਿੱਚ ਕੰਮ ਕਰਨ ਲੱਗ ਪਏ ਹਨ। ਕੁਝ ਗਾਹਕਾਂ ਨੂੰ ਭੋਜਨ ਪਰੋਸਦੇ ਹਨ, ਜਦੋਂ ਕਿ ਦੂਸਰੇ ਕਾਰ ਬਣਾਉਣ ਵਾਲੀਆਂ ਫੈਕਟਰੀਆਂ ਵਿੱਚ ਮਜ਼ਦੂਰ ਵਜੋਂ ਕੰਮ ਕਰਦੇ ਹਨ। ਖੈਰ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਉੱਚੀਆਂ ਇਮਾਰਤਾਂ ਵਿੱਚ ਲਿਫਟਾਂ ਨਿਸ਼ਚਿਤ ਤੌਰ ਲਗਾਈਆਂ ਜਾਂਦੀਆਂ ਹਨ ਤਾਂ ਜੋ ਕਿ ਲੋਕ ਆਰਾਮ ਨਾਲ ਉੱਪਰ ਅਤੇ ਹੇਠਾਂ ਜਾ ਸਕਣ। ਹਾਲਾਂਕਿ ਇਹ ਲਿਫਟਾਂ ਜਿੰਨੀਆਂ ਸੁਵਿਧਾਜਨਕ ਹਨ, ਓਨੀਆਂ ਹੀ ਖਤਰਨਾਕ ਹਨ। ਕਈ ਵਾਰ ਲਿਫਟਾਂ ਵੀ ਹਾਦਸਿਆਂ ਦਾ ਕਾਰਨ ਬਣ ਜਾਂਦੀਆਂ ਹਨ। ਅਜਿਹਾ ਹੀ ਇੱਕ ਹਾਦਸੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਸ਼ਾਇਦ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਦਰਅਸਲ ਇੱਕ ਵਿਅਕਤੀ ਆਪਣੇ ਹੱਥ ਦੀ ਮਦਦ ਨਾਲ ਲਿਫਟ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਅਜਿਹੇ ਕਰਨਾ ਉਸ ਲਈ ਜਾਨਲੇਵਾ ਹੋ ਸਕਦਾ ਹੈ। ਲਿਫਟ ਨੂੰ ਰੋਕਣ ਦੀ ਕੋਸ਼ਿਸ਼ ਦੌਰਾਨ ਉਸ ਵਿਅਕਤੀ ਦਾ ਇੱਕ ਹੱਥ ਵੱਢਿਆ ਗਿਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਲਿਫਟ ਰੁਕਦੀ ਹੈ, ਇੱਕ ਵਿਅਕਤੀ ਉਸ ਵਿੱਚ ਦਾਖਲ ਹੁੰਦਾ ਹੈ। ਫਿਰ ਜਿਵੇਂ ਹੀ ਲਿਫਟ ਰੁਕਣ ਲੱਗਦੀ ਹੈ ਤਾਂ ਵਿਅਕਤੀ ਨੇ ਆਪਣਾ ਇੱਕ ਹੱਥ ਬਾਹਰ ਕੱਢ ਲਿਆ ਤਾਂ ਜੋ ਉਹ ਲਿਫਟ ਨੂੰ ਰੋਕ ਸਕੇ, ਪਰ ਅਜਿਹਾ ਨਹੀਂ ਹੋ ਸਕਿਆ ਅਤੇ ਉਸ ਦਾ ਹੱਥ ਲਿਫਟ ਵਿੱਚ ਹੀ ਫਸ ਗਿਆ। ਇਸ ਤੋਂ ਬਾਅਦ ਲਿਫਟ ਉੱਪਰ ਜਾਣ ਲੱਗੀ, ਅਜਿਹੇ 'ਚ ਵਿਅਕਤੀ ਦਾ ਹੱਥ ਕੱਟ ਗਿਆ। ਹਾਲਾਂਕਿ ਅਸੀਂ ਇਸ ਨਿਊਜ਼ ਦੀ ਪੁਸ਼ਟੀ ਨਹੀਂ ਕਰਦੇ। ਇਸ ਭਿਆਨਕ ਘਟਨਾ ਦੀ video social media platform Twitter ਤੇ ਬਹੁਤ ਹੀ ਜ਼ਿਆਦਾ ਸ਼ੇਅਰ ਕੀਤੀ ਜਾ ਰਹੀ ਹੈ ਅਤੇ ਕੈਪਸ਼ਨ 'ਚ ਲਿਖਿਆ ਗਿਆ, ਲਿਫਟ ਨੂੰ ਰੋਕਣ ਲਈ ਆਪਣਾ ਹੱਥ ਜਾਂ ਪੈਰ ਵਿਚਕਾਰ ਨਾ ਰੱਖੋ, ਜੇਕਰ ਸੈਂਸਰ ਕੰਮ ਨਹੀਂ ਕਰਦਾ ਤਾਂ ਵੱਡਾ ਹਾਦਸਾ ਹੋ ਸਕਦਾ ਹੈ। ਸਿਰਫ ਤੀਹ ਸੈਕਿੰਡ ਦੇ ਇਸ ਵੀਡੀਓ ਨੂੰ ਹੁਣ ਤੱਕ ਛੇ ਲੱਖ ਸਤਾਸੀ ਹਜ਼ਾਰ ਤੋਂ ਵੱਧ ਵਾਰ ਦੇਖਿਆ ਜਾ ਚੁੱਕਾ ਹੈ, ਜਦਕਿ ਹਜ਼ਾਰਾਂ ਲੋਕ ਇਸ ਵੀਡੀਓ ਨੂੰ ਪਸੰਦ ਵੀ ਕਰ ਚੁੱਕੇ ਹਨ ਅਤੇ ਕਈ ਤਰ੍ਹਾਂ ਦੀਆਂ ਪ੍ਰਤੀਕਿਰਿਆ ਵੀ ਦੇ ਚੁੱਕੇ ਹਨ। ਇੱਕ ਯੂਜ਼ਰ ਨੇ ਲਿਖਿਆ ਕਿ ਹੱਥ ਕੱਟਣ ਤੋਂ ਬਾਅਦ ਨਾ ਤਾਂ ਹੱਥ ਚੋਂ ਖੂਨ ਨਿਕਲਿਆ ਅਤੇ ਨਾ ਹੀ ਉਸ 'ਚ ਕੋਈ ਹਿਲਜੁਲ ਹੋਈ। ਇਹ ਵੀਡੀਓ ਫਰਜ਼ੀ ਹੈ, ਜਦਕਿ ਇੱਕ ਯੂਜ਼ਰ ਨੇ ਇਹ ਵੀ ਲਿਖਿਆ ਹੈ ਕਿ ਹੱਥ ਨਕਲੀ ਲੱਗ ਰਿਹਾ ਹੈ। ਸੋ ਦੋਸਤੋ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕੋਈ ਵੀ ਇਨਸਾਨ ਜਦੋਂ ਵੀ ਲਿਫਟ ਵਿੱਚ ਚੜ੍ਹਦਾ ਹੈ ਤਾਂ ਉਹ ਆਪਣਾ ਧਿਆਨ ਰੱਖੇ। ਸੋ ਸਾਡੀ ਸੋ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਇਹ ਵੀਡੀਓ ਫਰਜ਼ੀ ਹੈ ਜਾਂ ਫਿਰ ਅਸਲੀ, ਕਿਉਂਕਿ ਇਹ ਇੱਕ ਸੇਧ ਦੇਣ ਵਾਲੀ ਵੀਡੀਓ ਹੈ ਤਾਂ ਜੋ ਹਰ ਇੱਕ ਵਿਅਕਤੀ ਇਸ ਨੂੰ ਦੇਖ ਕੇ ਸੰਭਲ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ, ਕਿਸੇ ਦੀ ਦੁਰਘਟਨਾ ਹੋਣ ਤੋਂ ਬਚ ਸਕੇ। ਸੋ ਬਾਕੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।